ਦਾ ਪੇਸ਼ ਕਰ ਰਹੇ ਨੇ ਗਿਆਨੀ ਭਗਵੰਤ ਭਗਵਾਨ ਸਿੰਘ ਸੂਰਵਿੰਡ, ਗੁਰਚੇਤ ਸਿੰਘ ਦੁਬਲੀ, ਬਲਜੀਤ ਸਿੰਘ ਬਗੀਚਾ, ਸੁਰ ਸਿੰਘ, ਗੁਰਿੰਦਰਪਾਲ ਸਿੰਘ ਬੈਂਕਾ ਇਉਂ ਪੇਸ਼ ਕਰਦੇ।
ਅਣਖ ਆਣ ਲਈ ਮਰਨਾ ਦਿੱਤੀ ਗੁਰਾਂ ਨੇ ਸਿੱਖਿਆ ਹੈ, ਦੀਨ ਹੇਤ ਹੈ ਲੜਨਾ ਵਿੱਚ ਗੁਰਬਾਣੀ ਲਿਖਿਆ ਹੈ। ਦੀਨ ਹੇਤ ਹੈ ਲੜਨਾ ਵਿੱਚ ਗੁਰਬਾਣੀ ਲਿਖਿਆ ਹੈ।
ਹੱਸ ਹੱਸ ਕੇ ਚੁੰਮਾਂਗੇ
ਅਸੀਂ ਜ਼ੁਲਮੀ ਫਾਂਸੀ ਨੂੰ, ਨਾ ਭੁੱਲੇ ਨਾ ਭੁੱਲਾਂਗੇ ਅਸੀਂ ਜੂਨ 84 ਨੂੰ, ਨਾ ਭੁੱਲੇ ਨਾ ਭੁੱਲਾਂਗੇ ਅਸੀਂ ਜੂਨ 84 ਨੂੰ।
ਅਣਖ ਆਣ ਲਈ ਮਰਨਾ, ਅਣਖ ਆਣ ਲਈ ਮਰਨਾ, ਅਣਖ ਆਣ ਲਈ ਮਰਨਾ ਦਿੱਤੀ ਗੁਰਾਂ ਨੇ ਸਿੱਖਿਆ ਹੈ। ਧਰਮ ਹੇਤ ਹੈ ਲੜਨਾ ਵਿੱਚ ਗੁਰਬਾਣੀ ਲਿਖਿਆ ਹੈ। ਧਰਮ ਹੇਤ ਹੈ ਲੜਨਾ ਵਿੱਚ ਗੁਰਬਾਣੀ ਲਿਖਿਆ ਹੈ।
ਹੱਸ ਹੱਸ ਕੇ
ਚੁੰਮਾਂਗੇ ਅਸੀਂ ਜ਼ੁਲਮੀ ਫਾਂਸੀ ਨੂੰ, ਨਾ ਭੁੱਲੇ ਨਾ ਭੁੱਲਾਂਗੇ ਅਸੀਂ ਜੂਨ 84 ਨੂੰ, ਨਾ ਭੁੱਲੇ ਨਾ ਭੁੱਲਾਂਗੇ ਅਸੀਂ ਜੂਨ 84 ਨੂੰ।
ਕਈ ਅਬਦਾਲੀ ਮੋਮਨਾਂ ਨੇ ਆ ਜ਼ੁਲਮ ਕਮਾਏ ਨੇ, ਸਿੱਖ ਮੁਕਾਇਆ ਮੁੱਕੇ ਨਹੀਂ ਹੋਏ ਦੂਨ ਸਵਾਏ ਨੇ। ਸਿੱਖ ਮੁਕਾਇਆ ਮੁੱਕੇ ਨਹੀਂ ਹੋਏ ਦੂਣ ਸਵਾਏ ਨੇ।
ਡਰ ਨਾ ਕਦੇ ਸਤਾਉਂਦਾ ਹੈ
ਅਨੰਦਪੁਰ ਦੇ ਵਾਸੀ ਨੂੰ, ਨਾ ਭੁੱਲੇ ਨਾ ਭੁੱਲਾਂਗੇ ਅਸੀਂ ਜੂਨ 84 ਨੂੰ, ਨਾ ਭੁੱਲੇ ਨਾ ਭੁੱਲਾਂਗੇ ਅਸੀਂ ਜੂਨ 84 ਨੂੰ।
ਆਓ ਹੱਕਾਂ ਖਾਤਰ ਲੜਨਾ, ਹੱਕਾਂ ਖਾਤਰ ਲੜਦੇ ਰਹਿਣਾ, ਪਿੱਛੇ ਹਟਣਾ ਨਹੀਂ। ਵੇਚ ਕੌਮ ਦੇ ਹਿੱਤ ਕਦੇ ਅਸੀਂ ਮੁੱਲ ਨੂੰ ਵਟਣਾ ਨਹੀਂ। ਵੇਚ ਕੌਮ ਦੇ ਹਿੱਤ ਕਦੇ ਵੀ ਮੁੱਲ ਨੂੰ ਵਟਣਾ ਨਹੀਂ।
ਕਰਨਾ ਹੈ ਹੁਣ ਦੂਰ ਕੌਮ ਤੇ ਸ਼ਾਹੀ
ਉਦਾਸੀ ਨੂੰ,
ਨਾ ਭੁੱਲਾਂਗੇ ਭੁੱਲਾਂ, ਨਾ ਭੁੱਲੇ ਨਾ ਭੁੱਲਾਂਗੇ
ਅਸੀਂ ਜੂਨ 84 ਨੂੰ,
ਉਹ ਨਾ ਭੁੱਲੇ ਨਾ ਭੁੱਲਾਂਗੇ
ਅਸੀਂ ਜੂਨ 84 ਨੂੰ।
ਉਹ ਦਿੱਲੀ ਨਾ ਬਰਦਾਸ਼ਤ ਕਰੇ ਜੀ ਸਾਡੀਆਂ ਪੱਗਾਂ ਨੂੰ, ਜਾਣ ਬੁੱਝ ਕੇ ਲਾਉਂਦੀ ਏ ਪੰਜਾਬ 'ਚ ਅੱਗਾਂ ਨੂੰ।
ਜਾਣ ਬੁੱਝ ਕੇ ਲਾਉਂਦੀ ਇਹ ਪੰਜਾਬ 'ਚ ਅੱਗਾਂ ਨੂੰ।
ਬੂਰ ਕਦੇ ਨਾ ਪੈਣੇ,
ਬੂਰ ਕਦੇ ਨਾ ਪੈਣੇ ਨੇ ਉਸ ਦੇ ਚਿੱਤ
ਪਾਸੀ ਨੂੰ।
ਨਾ ਭੁੱਲੇ ਨਾ ਭੁੱਲਾਂਗੇ
ਅਸੀਂ ਜੂਨ 84 ਨੂੰ।
ਉਹ ਨਾ ਭੁੱਲੇ ਨਾ ਭੁੱਲਾਂਗੇ
ਅਸੀਂ ਜੂਨ 84 ਨੂੰ।
ਆ ਹਾਕਮਾਂ ਜ਼ੋਰ ਲਗਾਇਆ, ਹਾਕਮਾਂ ਜ਼ੋਰ ਲਗਾਇਆ ਨਾ ਸਿੱਖ ਝੁਕੇ ਝੁਕਾਇਆਂ ਤੋਂ, ਚੱਲਦੇ ਗੋਲੇ ਤੋਪਾਂ ਦੇ ਨਾ ਡਰੇ ਡਰਾਇਆਂ ਤੋਂ, ਚੱਲਦੇ ਗੋਲੇ ਤੋਪਾਂ ਦੇ ਨਾ ਡਰੇ ਡਰਾਇਆਂ ਤੋਂ।
ਫਿਕਰ ਸਦਾ ਹੈ ਉਸ ਸਦਾ ਕਰਤਾ ਅਬਨਾਸੀ ਨੂੰ।
ਫਿਕਰ ਸਾਡੀ ਹੈ ਸਦਾ ਉਸ ਕਰਤੇ ਅਬਨਾਸੀ ਨੂੰ।
ਨਾ ਭੁੱਲੇ ਨਾ ਭੁੱਲਾਂਗੇ
ਅਸੀਂ ਜੂਨ 84 ਨੂੰ।
ਉਹ ਨਾ ਭੁੱਲੇ ਨਾ ਭੁੱਲਾਂਗੇ
ਅਸੀਂ ਜੂਨ 84 ਨੂੰ।
ਓ ਢੱਠਾ ਤਖਤ ਅਕਾਲ ਦਾ, ਢੱਠਾ ਤਖਤ ਅਕਾਲ ਦਾ ਸਦਾ ਇਹ ਦਿਲ ਵਿੱਚ ਰਹਿਣਾ ਏ, ਇਸ ਤਖਤ ਦੇ ਅੱਗੇ ਦਿੱਲੀਏ ਝੁਕਣਾ ਪੈਣਾ ਏ, ਇਸ ਤਖਤ ਦੇ ਅੱਗੇ ਤੁਹਾਨੂੰ ਝੁਕਣਾ ਪੈਣਾ ਏ।
ਖਾਲਸੇ ਆਗੇ ਕਰਨਾ, ਖਾਲਸੇ ਆਗੇ ਕਰਨਾ,
ਖਾਲਸੇ ਆ ਕੇ ਕਰਨਾ ਹੈ ਤੇਰੀ
ਬੰਦ ਖਲਾਸੀ ਨੂੰ।
ਨਾ ਭੁੱਲੇ ਨਾ ਭੁੱਲਾਂਗੇ
ਅਸੀਂ ਜੂਨ 84 ਨੂੰ।
ਉਹ ਨਾ ਭੁੱਲੇ ਨਾ ਭੁੱਲਾਂਗੇ
ਅਸੀਂ ਜੂਨ 84 ਨੂੰ।
ਡੁੱਲਿਆ ਖੂਨ ਸ਼ਹੀਦਾਂ ਦਾ, ਇਹ ਡੁੱਲਿਆ ਖੂਨ ਸ਼ਹੀਦਾਂ, ਡੁੱਲਿਆ ਡੁੱਲਿਆ ਖੂਨ ਸ਼ਹੀਦਾਂ ਦਾ ਨਾ ਬਿਰਥਾ ਜਾਵੇਗਾ, ਭਗਵੰਤ ਢਿੱਲੋਂ ਗੁਰਚੇਤ ਇਹ ਬੈਂਕਾ ਨਗਮੇ ਗਾਵੇਗਾ, ਭਗਵੰਤ ਢਿੱਲੋਂ ਗੁਰਚੇਤ ਬੈਂਕਾ ਸੱਚ ਨਗਮੇ ਗਾਵੇਗਾ।
ਰਣਧੀਰ ਲਿਖੂ ਛੰਦ
ਉਹਨਾਂ ਦੇ ਜਿੰਦ ਕਰ ਗਏ ਰਾਸੀ ਨੂੰ।
ਉਹ ਜਿੰਦ ਕਰ ਗਏ
ਰਾਸੀ ਨੂੰ।
ਨਾ ਭੁੱਲੇ ਨਾ ਭੁੱਲਾਂਗੇ
ਅਸੀਂ ਜੂਨ 84 ਨੂੰ।
ਨਾ ਭੁੱਲੇ ਨਾ ਭੁੱਲਾਂਗੇ।
ਅਸੀਂ ਜੂਨ
84 ਨੂੰ।
ਇਹ ਬੜੀ ਪਿਆਰੀ ਰਚਨਾ ਗਿਆਨੀ ਰਣਧੀਰ ਸਿੰਘ ਜੀ ਵਰਪਾਲ ਸਾਹਿਬ ਕਹਿੰਦੇ, ਮੈਂ ਲਿਖਾਂਗਾ ਪਰ ਬੋਲਿਓ ਤੁਸੀਂ। ਕਹਿੰਦੇ ਜਿਹੜੀ ਚੀਜ਼ ਨੂੰ ਤੁਸੀਂ ਰੰਗ ਦਿੰਦੇ ਹੋ ਨਾ, ਫਿਰ ਦੁਨੀਆ ਦੇ ਲੋਕ ਸੁਣਦੇ ਨੇ ਤੇ ਮੈਨੂੰ ਗੁਰੂ ਰਾਮਦਾਸ ਹੋਰ ਸਮਰੱਥਾ ਬਖਸ਼ਦਾ ਹੈ ਲਿਖਣ ਦੀ। ਸਤਿਗੁਰ ਸੱਚੇ ਪਾਤਸ਼ਾਹ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਆ, ਕਿਉਂਕਿ ਜਿਨ੍ਹਾਂ ਮੇਰਾ ਦੇਸ਼ ਲੁੱਟਿਆ।